ਜਿਨ੍ਹਾਂ ਦੇ ਨਿਆਣੇ ਕਮਾਉਣ ਲੱਗ ਪਏ ਨਾ, ਉਹਨਾਂ ਨੂੰ ਇਹ ਚੀਜ਼ ਬਾਰੇ ਸੋਚਣਾ ਚਾਹੀਦਾ।
ਆ ਜਾਣ, ਰਹਿ ਜਾਣ,
ਰਹਿ ਜਾਇਆ ਕਰਨ, ਜ਼ਿਆਦਾ ਸਮਾਂ ਉੱਥੇ ਰਹਿਣ, ਕੁਝ ਸਮਾਂ ਇੱਥੇ, ਕੁਝ ਉੱਥੇ।
ਬਸ ਪਰਮਾਤਮਾ ਸਾਡੇ ਤੇ ਮਿਹਰ ਕਰੇ,
ਬਾਬਾ ਦੀਪ ਸਿੰਘ ਕਰੂਗਾ ਕਿਰਪਾ।
ਹਾਂ, ਬਸ।
ਖਿੱਚ ਲਈ ਤਿਆਰੀ ਕੰਮ ਦੀ?
ਜੀ ਜੀ, ਬਿਲਕੁਲ ਜੀ, ਖਿੱਚਣੀ ਪੈਣੀ ਆ, ਆਹ ਵਾਲਾ ਕੰਮ ਤੇ ਜਾਣ ਦਾ ਹੀ ਹੁੰਦਾ।
ਹਾਂ। ਪਿਛਲੀ ਜਿਹੜੀ ਵੀਡੀਓ ਨਹੀਂ ਬਣਾਈ ਸੀਗੀ ਆਪਾਂ, ਜਿਹਦੇ ਤੇ ਤੂੰ ਸੂਟ ਮੈਚ ਕਰਕੇ ਦਿਖਾ ਲਿਆ ਸੀ।
ਹਾਂਜੀ।
ਤੇ ਆਪਾਂ ਇੱਥੇ ਖੜੇ ਸੀ ਨਾ ਬੂਹੇ ਲਾਗੇ, ਤੇ ਉਹ ਸੂਟ ਵਾਕਿਆ ਤੇਰਾ ਪਰਦੇ ਨਾਲ ਮੈਚ ਕਰ ਗਿਆ। ਕਿਸੇ ਭੈਣ ਦਾ
ਸੂਟਾਂ ਨਾਲ ਦੇ ਲਾਏ।
ਕਿਸੇ ਭੈਣ ਦਾ ਕਮੈਂਟ ਵੀ ਆ ਵਿੱਚ ਤੇ ਕਹਿੰਦੇ ਵੀ ਸੂਟ ਪਰਦੇ ਨਾਲ ਮੈਚ ਕਰ ਗਿਆ।
ਹਾਂ, ਸਹੀ ਗੱਲ ਆ। ਪਰਦੇ ਹੀ ਸੂਟਾਂ ਨਾਲ ਦੇ ਲਾਏ ਹੋਏ ਆ ਵੀ।
ਜਿਹੜਾ ਸੂਟ ਪਾਈਦਾ ਪਰਦਾ ਨਾਲ ਹੀ ਦਾ।
ਪਰਦਾ ਉਹਦੇ ਨਾਲ ਦਾ ਕਰ ਲਈਦਾ। ਕਿਤੇ ਕਿਹੜੇ ਰੰਗ ਦਾ, ਕਿਤੇ ਕਿਹੜੇ ਰੰਗ ਦਾ।
ਹਾਏ ਰੱਬਾ, ਮੈਂ ਕਹਿੰਦਾ ਬੜੇ ਧਿਆਨ ਨਾਲ ਵੀਡੀਓ ਦੇਖੀ ਦਾ, ਵਧੀਆ ਆ।
ਬੀਬੀਆਂ ਧਿਆਨ ਨਾਲ ਦੇਖਦੀਆਂ ਹੁੰਦੀਆਂ।
ਹਾਂ, ਸੂਟਾਂ ਦੇ ਵਿੱਚ ਖਾਸ ਕਰਕੇ ਧਿਆਨ ਹੁੰਦਾ ਨਾ।
ਹਾਂ, ਬੀਬੀਆਂ ਸਾਰੀਆਂ ਵੀਡੀਓ ਧਿਆਨ, ਕਿਸੇ ਦੀ ਅਸੀਂ ਵੀ ਵੇਖੀ ਆ, ਅਸੀਂ ਵੀ ਧਿਆਨ ਨਾਲ ਗੌਰ ਨਾਲ ਦੇਖਣੀ ਵੀ ਕਿਹੜੀ ਚੀਜ਼ ਆ, ਬਰੀਕੀ ਨਾਲ ਦੇਖੀ।
ਮੈਂ ਕਿਹਾ ਵੀ ਮੈਂ ਵੀ ਆਪਾਂ ਨਹੀਂ ਆਪਣਾ ਧਿਆਨ ਹੈ ਨਹੀਂ ਸੀ।
ਆਪਣਾ ਪਿੱਛੇ ਪਰਦਾ ਤੇ ਸੀਗਾ, ਹੁਣ ਇੰਨਾ ਜਗ੍ਹਾ ਉਨੀ ਕੁ ਜਗ੍ਹਾ ਦੇ ਵਿੱਚ ਐਡਜਸਟ ਕਰ ਲਈਦਾ ਬਸ, ਹਨਾ, ਜਿੱਦਾਂ ਵੀ ਹੁੰਦਾ ਆ।
ਤੇ ਮੈਂ ਕਿਹਾ ਦੱਸ ਵੀ ਪਰਦੇ ਨਾਲ ਮੈਚ ਕਰ ਗਿਆ ਸੂਟ। ਮੈਂ ਕਹਿੰਦਾ ਪਰਦੇ ਦਾ ਸੂਟ ਹੀ ਬਣਾ ਲੈ ਇੱਕ।
ਪਰਦੇ ਦਾ ਸੂਟ ਬਣਾਈਏ ਕਿ ਪਰਦੇ ਵਰਗਾ ਹੋਰ ਸੂਟ ਬਣਾ ਲਈਏ?
ਵਾਹ, ਜੇ ਹੁਣ ਇਦਾਂ ਹੈਗਾ ਵੀ ਜੇ ਕਿਤੇ ਲੋੜ ਪਵੇ ਤਾਂ ਪਰਦੇ ਦਾ ਵੀ ਸੂਟ ਪਾ ਨਹੀਂ ਸਕਦਾ।
ਵਾਹਿਗੁਰੂ ਵਾਹਿਗੁਰੂ। ਜਿੱਦਾਂ ਕਹੋ, ਕਿੱਦਾਂ ਕਹੋ।
ਕਿੱਦਣ ਕਹੋ, ਕਿੱਦਣ ਕਹੋ।
ਜਿੱਦਾਂ ਕਹੋ ਉਦਾਂ ਹੀ ਕਰ ਲਾਂਗੇ, ਪਰਦੇ ਨਾਲ ਦਾ ਬਣਾ ਲਾਂਗੇ, ਕੋਈ ਚੱਕਰ ਨਹੀਂ। ਸੂਟਾਂ ਕਿੱਥੇ ਹੀ ਰਾਈਦੇ ਆ, ਜਿੰਨੇ ਮਰਜ਼ੀ ਲੈ ਲਿਓ, ਕੋਈ ਨਾ ਨਹੀਂ। ਸੂਟਾਂ ਨੂੰ ਨਾ ਨਹੀਂ ਹੁੰਦੀ। ਸੂਟ ਵੇਖ ਕੇ ਉਦਾਂ ਹੀ ਲਾਲ ਡਿੱਗ ਪੈਂਦੀ, ਹਾਏ ਲੈ ਲਈਏ।
ਸੂਟ ਤਾਂ ਇੱਥੇ ਲਿਆਉਣ ਦੁੱਖੋਂ ਪਏ ਤੇ।
ਹਾਂ, ਸੂਟ ਤੇ ਵਾਧੂ, ਸੂਟ ਹੀ ਸੂਟ ਹੋਏ ਪਏ ਬਸ।
ਹੁਣ ਇਹ ਨਹੀਂ ਪਤਾ ਵੀ ਹੁਣ ਉੱਥੇ ਕੋਰੀਅਰ ਹੋਣਗੇ, ਕਿੱਦਾਂ ਆਉਣਗੇ।
ਚੱਲ ਕੋਈ ਨਹੀਂ, ਪਹੁੰਚਣਗੇ ਹੀ ਨਾ। ਐਕਸਾਈਟਮੈਂਟ ਜੀ ਹੁੰਦੀ ਆ ਵੀ ਹਾਏ।
ਉਦੋਂ ਤੱਕ ਮੈਂ ਕਹਿੰਦਾ ਰਿਵਾਜ ਨਾ ਲੰਘ ਜਾਏ।
ਉਹ ਕੋਈ ਨਹੀਂ, ਅਸੀਂ ਬੇਰਵਾਜੇ ਵੀ ਪਾ ਲਾਂਗੇ, ਕੋਈ ਨਹੀਂ, ਸਾਨੂੰ ਉਹ ਵੀ ਸੋਹਣੇ ਲੱਗਣੇ।
ਵੇਖਣਾ ਰਿਵਾਜ ਲੰਘ ਗਿਆ ਇਹਨਾਂ ਦਾ ਤਾਂ।
ਕੋਈ ਚੱਕਰ ਨਹੀਂ, ਰਿਵਾਜ ਨਾਲ ਨਹੀਂ ਪੁੱਗ ਹੁੰਦਾ ਨਾ। ਰਿਵਾਜ ਤੇ ਬਹੁਤ ਤਰ੍ਹਾਂ ਦੇ ਆਉਂਦੇ, ਹਰ ਰਿਵਾਜ ਨਾਲ ਬੰਦਾ ਨਿਭ ਨਹੀਂ ਨਾ ਸਕਦਾ।
ਇਹ ਤਾਂ ਆਪਣੇ ਹੀ ਬਣਾਏ ਹੋਏ ਆ, ਜਿਹੜੀ ਆਪ ਨੂੰ ਚੀਜ਼ ਚੰਗੀ ਲੱਗਦੀ ਆ।
ਜਿਹੜੀ ਮਨ ਨੂੰ ਚੰਗੀ ਲੱਗਦੀ ਉਹ ਲਓ ਨਾ। ਕਈ ਵਾਰ ਜਾ ਕੇ ਜਦੋਂ ਪੰਜਾਬ ਜਾਈਦਾ, ਕਹੀਦਾ ਆਹ ਕੱਪੜੇ ਚਾਹੀਦੇ ਸਾਨੂੰ, ਕਹਿੰਦੇ ਹੁਣ ਪਰ ਸਾਡਾ ਦਿਲ ਉਸ ਚੀਜ਼ ਤੇ ਹੁੰਦਾ ਵੀ ਅਸੀਂ ਆਹ ਦੇਖੀਏ।
ਉਹ ਕਹਿੰਦੇ ਨੇ ਕਿ ਇਹਦਾ ਤਾਂ ਹੁਣ ਟ੍ਰੈਂਡ ਹੈ ਨਹੀਂ, ਰਿਵਾਜ ਲੰਘ ਗਿਆ।
ਹਾਂ, ਇਹ ਚੱਕਰ ਹੁੰਦਾ, ਜ਼ਰੂਰੀ ਨਹੀਂ ਕਿ ਰਿਵਾਜ ਨਾਲ ਹੀ ਚੱਲਣਾ ਆ।
ਜਿਹੜੀ ਚੀਜ਼ ਆਪਣੇ ਆਪ ਨੂੰ ਸੋਹਣੀ ਲੱਗਦੀ ਨਾ, ਕੰਫਰਟੇਬਲ ਲੱਗਦੀ ਆ ਜਾਂ ਕੁਝ ਵੀ ਆ, ਉਹ ਵਧੀਆ ਹੁੰਦੀ ਆ। ਜੇ ਆਪਾਂ ਹੁਣ ਕਹੀਏ ਰਿਵਾਜ ਦੇ ਹਿਸਾਬ ਨਾਲ ਨਹੀਂ
ਰਿਵਾਜ ਤੇ ਹਰ 15 ਦਿਨ ਹੀ ਬਦਲਦਾ। ਅੱਜ ਆਹ ਆ ਗਿਆ ਸੂਟ, ਕੱਲ ਨੂੰ ਹੋਰ ਆ, ਪਰਸੋਂ ਨੂੰ ਹੋਰ ਆ।
ਹਾਂ, ਜਿੱਦਣ ਆਪਾਂ ਸ਼ਾਪਿੰਗ ਕਰਦੇ, ਉਦਣ ਤੇ ਕਰਦੇ ਕਰਦੇ ਨੇ, ਉਦਣ ਤੂੰ ਲੈ ਹੀ ਲਿਆ, ਆਹ ਨਹੀਂ ਇਹ ਜੀ, ਅੱਛਾ ਅੱਛਾ, ਆਹ ਵੀ ਸੋਹਣਾ ਆ ਗਿਆ ਹੁਣ, ਆਹ ਪਹਿਲਾਂ ਆ ਜਾਂਦਾ।
ਉਹਨਾਂ ਦੇ ਅਜੇ ਅੱਖ ਵਾ ਮੇਰੀ, ਮੈਂ ਬਾਅਦ ਚ ਲੈਣੇ ਆ।
ਆਹ ਇਹ ਪਹਿਲਾਂ ਆ ਜਾਂਦਾ, ਪਹਿਲਾਂ ਨਹੀਂ ਦਿਖਾ ਲਿਆ।
ਪਹਿਲਾਂ ਲੈ ਲੈਣਾ ਸੀ, ਚੱਲ ਕੋਈ ਨੀ।
ਕੋਈ ਗੱਲ ਨਹੀਂ।
ਹਾਏ ਰੱਬਾ, ਇਹ ਕੰਮ ਚੱਲੀ ਜਾਣਾ ਨਾ।
ਚੱਲੀ ਜਾਣਾ ਵਾ ਤੇ ਪਰ ਰਿਵਾਜ ਸੂਟ ਤੇ ਲੈ ਲਾਂਗੇ, ਪੱਖਾ ਵੀ ਲੈ ਕੇ ਰੱਖ ਲਈਏ ਹੁਣ ਠੰਡ ਠੰਡ 'ਚ ਸਸਤਾ ਹੋਣਾ। ਇਹਨੂੰ ਵਿਚਾਰਾ ਬਿਮਾਰ ਹੋ ਗਿਆ ਹੁਣੇ, ਮਤਲਬ ਮਰ ਗਿਆ ਆ ਤੇ ਇਹਨੂੰ ਬਾਹਰ ਕੱਢ ਦਿਓ।
ਦੇਖ ਲੈਨੇ ਖੋਲ ਕੇ ਇਹਨੂੰ।
ਕੀ ਇਹਦਾ ਖੋਲਣਾ?
ਸਪਰੇ ਸਪਰੂ ਮਾਰ ਕੇ ਚੱਲ ਪਿਆ ਤਾਂ।
ਜਾਮ ਹੀ ਹੋ ਗਏ ਇਹਦੇ ਪਰ।
ਪਰ ਵਿੱਚੋਂ ਮੋਟਰ ਹੋ ਜਾਂਦੀ ਹੁੰਦੀ ਹੈ, ਗਰੀਸ ਕੱਢ।
ਚੱਲ ਦੇਖ ਲਿਓ, ਜੇ ਚੱਲਦਾ ਠੀਕ ਆ, ਨਹੀਂ ਤੇ ਫਿਰ ਲਿਆ ਕੇ ਇੱਕ ਰੱਖ ਲੈਨੇ ਆ, ਗਰਮੀਆਂ ਨੂੰ ਫਿਰ ਮਹਿੰਗਾ ਮਿਲਣਾ।
ਠੀਕ ਹੈ ਜੀ।
ਪੱਖਾ ਦੀ ਤੇ ਲੋੜ ਪੈਣੀ ਹੈ ਹੁਣ ਤੇ ਠੰਡ ਆ, ਹੁਣ ਨਹੀਂ ਲੋੜ ਹੈਗੀ ਇਹਨਾਂ ਦੀ, ਜਦੋਂ ਗਰਮੀ ਆਈ ਉਦੋਂ ਪਤਾ ਲੱਗਣਾ ਵਾ, ਇੱਕ ਇੱਥੇ ਪੱਖਾ, ਇੱਕ ਉੱਥੇ ਪੱਖਾ।
ਆਹ ਫੇਰ ਲੋੜ ਹੁੰਦੀ ਆ। ਤੇ ਇੱਕ ਹੋਰ ਆ ਕਮੈਂਟ।
ਹਾਂਜੀ।
ਤੇ ਇਹ ਵੀ ਕਿਸੇ ਭੈਣ ਦਾ ਹੀ ਆ। ਤੇ ਕਹਿੰਦੇ ਵਾਲ ਕਾਲੇ ਕਰਿਆ ਕਰੋ।
ਮੇਰੇ ਫੇਸ ਤੇ ਵਾਲ ਕਾਲੇ ਸੋਹਣੇ ਨਹੀਂ ਲੱਗਦੇ। ਮੈਂ ਇੱਕ ਵਾਰ ਕੀਤੇ ਸੀਗੇ। ਮੇਰੇ ਵਾਲਾਂ ਦਾ ਵੈਸੇ ਰੀਅਲ ਕਲਰ ਵੀ ਬਲੈਕ ਨਹੀਂ ਹੈਗਾ, ਥੋੜੇ ਬਰਾਊਨ ਜਿਹੇ ਆ, ਤੇ ਫਿਰ ਰੰਗ ਲਾ ਕੇ ਆਪਾਂ ਹੋਰ ਬਰਾਊਨ ਕਰ ਲਈਦੇ ਆ। ਸੋ ਇਦਾਂ ਆ, ਕਾਲਾ ਰੰਗ ਸੋਹਣਾ ਨਹੀਂ ਲੱਗਦਾ। ਕੀਤਾ ਸੀ ਇੱਕ ਵਾਰ ਮੈਂ, ਮੇਰਾ ਫੇਸ ਅਜੀਬ ਜਿਹਾ ਲੱਗਦਾ ਆ। ਇੰਡੀਆ ਤੋਂ ਹੀ ਕਰਾਇਆ ਸੀਗਾ, ਮੈਂ ਗਈ ਸੀ ਉੱਥੇ ਤੇ ਪਰ ਮੈਨੂੰ ਸੋਹਣਾ ਨਹੀਂ ਲੱਗਾ, ਮੇਰਾ ਫੇਸ ਵੱਖਰਾ ਵੱਖਰਾ ਜਿਹਾ ਲੱਗਦਾ, ਜਿੱਦਾਂ ਟੋਪੀ ਪਾਈ ਹੁੰਦੀ ਏਦਾਂ ਦਾ ਲੱਗਦਾ ਸੀ ਸਿਰ।
ਉਹ ਜਿਹੜਾ ਕਲਰ ਹੁੰਦਾ ਨਾ, ਉਹ ਜ਼ਿਆਦਾ ਡਾਰਕ ਹੋ ਜਾਂਦਾ। ਜਿਹੜੇ ਨੈਚੁਰਲ ਕਾਲੇ ਹੁੰਦੇ ਆ, ਉਹ ਹੋਰ ਚੀਜ਼ ਹੁੰਦੀ। ਕਾਲੀ ਆਪਾਂ ਡਾਈ ਕਰਦੇ ਜਾਂ ਕਾਲਾ ਕਲਰ ਕਰਦੇ ਆ, ਉਹ ਜ਼ਿਆਦਾ ਹੋ ਜਾਂਦਾ ਆ।
ਹੋ ਜਾਂਦਾ। ਆਉਂਦੇ ਇੱਥੇ ਵੀ ਬਲੈਕ, ਪਰ ਜਿਹਨੇ ਕੀਤਾ ਹੁੰਦਾ ਉਹਦਾ ਵਾਲ ਵੱਖਰੇ ਦਿਖਦੇ ਦੂਰੋਂ।
ਉਹੀ ਦੱਸਿਆ ਵੀ ਕਾਲਾ ਜਦੋਂ ਕਲਰ ਕਰਦੇ ਨਾ, ਉਹ ਜ਼ਿਆਦਾ ਸ਼ਾਈਨ ਕਰਦਾ ਆ, ਉਹ ਫਿਰ ਇਦਾਂ ਲੱਗਦਾ ਵੀ ਤਾਂ ਵੱਖਰੇ ਪਤਾ ਲੱਗਦਾ ਰੰਗ ਕੀਤਾ ਹੋਇਆ।
ਹਾਂ, ਮੇਰੇ ਵਾਲਾਂ 'ਚ ਵੈਸੇ ਵੀ ਹਾਈਲਾਈਟ ਹੋਏ ਹੋਏ, ਹੁਣ ਤਾਂ ਫਿੱਕੇ ਹੋ ਗਏ, ਵਾਲਾਂ ਸਾਰਿਆਂ 'ਚ ਹੀ ਕਲਰ ਆ। ਹੈ ਵੀ ਦੂਜਾ ਆ, ਮਤਲਬ ਇੱਥੇ
ਕਿੰਨੀ ਵਾਰੀ ਅਪਾਇੰਟਮੈਂਟ ਲੈ ਕੇ ਕੈਂਸਲ ਕਰਾਈ ਹੁਣ?
ਫਿਰ ਟਾਈਮ ਨਹੀਂ ਮੈਚ ਕਰਦਾ ਨਾ, ਫਿਰ ਵਿੱਚ ਮੇਰੇ ਟਾਈਮ ਕੰਮ ਦਾ ਟਾਈਮ ਹੁੰਦਾ, ਉੱਥੇ ਵੀ 2-3 ਘੰਟੇ ਲੱਗਣੇ ਹੁੰਦੇ।
ਮੇਰੇ ਖਿਆਲ ਤਿੰਨ ਚਾਰ ਵਾਰੀ ਹੋ ਹਟਿਆ।
ਹਾਂ, ਹੁਣ ਮੈਂ ਦੇਖਣਾ ਕਿਸੇ ਦਿਨ ਜੇ ਹੋਇਆ, ਕੱਲ ਨੂੰ ਤਾਂ ਨਹੀਂ, ਹੁਣ ਫਿਰ ਕਿਸੇ ਅਗਲੇ ਹਫਤੇ 'ਚ ਦੇਖੂੰਗੀ। ਦੇਖਦੇ ਆ ਕਿੱਦਾਂ ਹੁੰਦੀ ਆ। ਉਹਨਾਂ ਦੇ ਕਰਮਾਂ 'ਚ ਅਜੇ ਮੇਰੇ ਪੈਸੇ ਹੈ ਨਹੀਂ, ਜੇ ਹੁੰਦੇ ਤਾਂ ਉਹਨਾਂ ਨੇ ਲੈ ਹੀ ਲੈਣੇ ਸੀ।
ਇਹ ਤਾਂ ਹੈ।
ਜਦੋਂ ਜਿਹਦੇ ਕਰਮਾਂ 'ਚ ਜਿਹੜੀ ਚੀਜ਼ ਆ ਉਦੋਂ ਹੀ ਹੋਣੀ।
ਮੈਂ ਦੋ ਤਿੰਨ ਕਿ ਚਾਰ ਵਾਰੀ ਹੋ ਗਿਆ ਲੈ ਲੈ ਕੇ ਅਪਾਇੰਟਮੈਂਟਾਂ ਕੈਂਸਲ ਕਰਾਈਆਂ।
ਫਿਰ ਦੋ ਵਾਰ ਮੈਨੂੰ ਕੰਮ ਤੇ ਜਾਣਾ ਪਿਆ ਤੇ ਦੋ ਵਾਰ ਮੇਰੀ ਨੀਂਦ ਖਰਾਬ ਹੋ ਗਈ, ਮੈਂ ਉੱਠਣ ਦੁੱਖੋਂ ਹੀ ਗਈ ਨਹੀਂ ਵੀ ਚੱਲ ਛੁੱਟੀ ਆ ਅੱਜ, ਅੱਜ ਛੁੱਟੀ ਮਨਾ ਹੀ ਲੈਨੇ ਆ। ਤੇ ਚੱਲੀਏ ਹੁਣ ਕੰਮ ਕਾਰ ਤੇ, ਟਾਈਮ ਹੋ ਗਿਆ ਆ।
ਜਾਣਾ।
ਜਾਣਾ ਹੀ ਪੈਣਾ।
ਹਾਂ। ਜਾਣਾ ਹੀ ਪੈਣਾ ਨਾ। ਇਹ ਜਾਣ ਨੂੰ ਕਈ ਕਮੈਂਟ ਕਰ ਦਿੰਦੇ ਹੁੰਦੇ ਵਿੱਚ, ਮੁੜ ਆਓ ਪੰਜਾਬ ਨੂੰ, ਮੁੜ ਆਓ ਪੰਜਾਬ ਨੂੰ, ਵੀ ਕੰਮ ਤੇ ਜਾਂਦੇ ਆ ਆਪਾਂ, ਵੀ ਕੰਮ ਇੱਥੇ ਕਰਦੇ ਆ ਤੇ ਪਰ ਜਦੋਂ ਪੰਜਾਬ ਵੱਲ ਦੇਖਦੇ ਆ, ਹੈ ਚਲੋ ਵਧੀਆ ਆ ਸਾਰਾ ਕੁਝ ਉੱਥੇ ਵੀ, ਠੀਕ ਆ, ਆਪਣੇ ਚਲੋ ਘਰ ਬਾਰ ਹੈਗੇ ਆ, ਸਾਰਾ ਕੁਝ ਹੈਗਾ ਉੱਥੇ ਬਣਿਆ ਹੋਇਆ, ਪਰ ਜਦੋਂ ਹਾਲਾਤ ਦੇਖਦੇ ਆ ਉਦੋਂ ਬੰਦਾ ਸੋਚਦਾ ਨਾ, ਨਿਆਣਿਆਂ ਬਾਰੇ ਜਦੋਂ ਬੰਦਾ ਸੋਚਦਾ ਤਾਂ ਫੇਰ ਚੀਜ਼ ਹੋ ਜਾਂਦੀ ਹੈ।
ਕਿੱਡਾ ਵੱਡਾ ਕਾਂਡ ਹੋਇਆ ਨਿੱਕੇ ਜਿਹੇ 4 ਸਾਲਾਂ ਦੇ ਬੱਚੇ ਦੇ ਨਾਲ, ਹਨਾ?
ਹਾਂ।
ਕਿੱਥੇ ਨਿਆਣੇ ਨੂੰ ਅਸੀਂ ਬੰਨ੍ਹ ਬੰਨ੍ਹ ਕੇ ਰੱਖ
ਹੈ ਤਾਂ ਵਧੀਆ ਹੈ ਚਲੋ ਉੱਥੇ ਵੀ, ਨਹੀਂ ਹੈਗਾ ਮਾੜਾ ਨਹੀਂ ਹੈਗਾ, ਰੀਸ ਤਾਂ ਹੈ ਨਹੀਂ।
ਉੱਥੇ ਨਾਲ ਦੀ ਰੀਸ ਤੇ ਕਿਸੇ ਵੀ ਧਰਤੀ ਤੇ ਨਹੀਂ ਹੈਗੀ। ਜਿੱਥੇ ਮਰਜ਼ੀ ਦੁਨੀਆ ਦੇ ਕੋਨੇ 'ਚ ਚੱਲ ਜਾਈਏ, ਪੰਜਾਬ ਵਰਗਾ ਨਜ਼ਾਰਾ ਹੈ ਨਹੀਂ। ਬੇਸ਼ੱਕ ਉਹਨੂੰ ਲੁੱਟਿਆ ਹੋਇਆ ਜਾਂਦਾ ਸਾਡੇ ਸੂਬੇ ਨੂੰ, ਹਨਾ, ਪਰ ਫਿਰ ਵੀ ਉਹ ਚੜ੍ਹਦੀ ਕਲਾ 'ਚ ਹੀ ਰਹਿੰਦਾ, ਹਰਾ ਭਰਾ ਹੀ ਰਹਿੰਦਾ ਹੈ, ਹਨਾ, ਹਮੇਸ਼ਾ।
ਪਰ ਹਾਲਾਤ ਦਿਨੋਂ ਦਿਨ ਬਹੁਤ ਮਾੜੇ ਹੋ ਗਏ।
ਮੁੜਨਾ ਆ, ਮੁੜਾਂਗੇ।
ਕਈ ਕਹਿੰਦੇ ਤੁਸੀਂ ਮੁੜਨਾ ਨਹੀਂ, ਤੁਸੀਂ ਉਦਾਂ ਹੀ ਕਹਿੰਦੇ ਆ।
ਨਹੀਂ ਜੀ, ਏਦਾਂ ਨਹੀਂ ਹੈਗਾ, ਸਬਰ ਰੱਖੋ, ਮੁੜਾਂਗੇ ਛੇਤੀ। ਵਾਹਿਗੁਰੂ ਕਿਰਪਾ ਕਰਦੇ ਬਸ ਛੇਤੀ ਮੁੜ ਜਾਣਾ।
ਨਿਆਣਿਆਂ ਦੇ ਮਾੜੇ ਜਿਹੇ ਪੈਰ ਲੱਗ ਜਾਣ ਸਾਡਿਆਂ ਦੇ, ਕਿਉਂਕਿ ਅਸੀਂ ਉੱਥੇ ਹੋਵਾਂਗੇ ਤੇ ਇਹ ਵੀ ਸਾਨੂੰ ਮਿਲਣ ਆਉਂਦੇ ਰਹਿਣਗੇ। ਜੇ ਅਸੀਂ ਉੱਥੇ ਹੋਵਾਂਗੇ, ਜੇ ਅਸੀਂ ਵੀ ਇੱਥੇ ਰਹੇ, ਇਹਨਾਂ ਨੇ ਕਿੱਥੋਂ ਜਾਣਾ, ਹਨਾ?
ਹਾਂ ਹਾਂ, ਫੇਰ ਇਹਨਾਂ ਨੇ ਥੋੜੀ ਜਾਣਾ ਆ, ਫੇਰ ਇਹਨਾਂ ਨੂੰ ਕੋਈ ਮਤਲਬ ਨਹੀਂ।
ਅਸੀਂ ਬੁਢਾਪੇ 'ਚ ਉੱਥੇ ਚੱਲ ਜਾਣਾ ਹੈ, ਆਪਣੇ ਆਪ ਨੂੰ ਦੇਖਾਂਗੇ, ਸਾਂਭਾਂਗੇ ਤੇ ਸਾਨੂੰ ਮਿਲਣ ਆਇਆ ਕਰਨਗੇ।
ਹਾਂ, ਮੈਂ ਅੱਗੇ ਵੀ ਕਈ ਵਾਰੀ ਇਹ ਗੱਲ ਕੀਤੀ ਆ, ਜਿਨ੍ਹਾਂ ਦੇ ਨਿਆਣੇ ਕਮਾਉਣ ਲੱਗ ਪਏ ਨਾ, ਉਹਨਾਂ ਨੂੰ ਇਹ ਚੀਜ਼ ਬਾਰੇ ਸੋਚਣਾ ਚਾਹੀਦਾ।
ਆ ਜਾਣ, ਰਹਿ ਜਾਣ, ਫਿਰ ਚੱਲ ਜਾਣ।
ਰਹਿ ਜਾ ਕਰਨ, ਜ਼ਿਆਦਾ ਸਮਾਂ ਉੱਥੇ ਰਹਿਣ, ਕੁਝ ਸਮਾਂ ਇੱਥੇ ਕੁਝ ਉੱਥੇ, ਹਨਾ।
ਹਾਂ,
ਜਿਨ੍ਹਾਂ ਦੇ ਨਿਆਣੇ ਇਸ ਟਾਈਮ ਬੱਚੇ ਕਮਾ ਰਹੇ ਆ ਨਾ, ਉਹਨਾਂ ਨੂੰ ਮੁੜਨਾ ਚਾਹੀਦਾ ਆ। ਮੈਂ ਇਹ ਗੱਲ ਕਰਦਾ ਹੁੰਦਾ ਆ, ਪਰ ਕਈ ਵਾਰ ਸੋਚ ਲੈਣਾ ਵੀ ਆਪ ਇੱਥੇ ਬੈਠੇ ਆ, ਇਹ ਗੱਲ ਕਰਦੇ ਆ, ਪਰ ਇਹ ਚੀਜ਼ ਬਾਰੇ ਧਿਆਨ ਦੇਣਾ ਚਾਹੀਦਾ। ਜਿਹੜੇ ਸੈੱਟ ਵਾ, ਹੁਣ ਬਹੁਤ ਆਪਾਂ ਨੂੰ ਪਰਿਵਾਰ ਇੰਨੇ ਇੱਥੇ ਜਾਣਦੇ ਜਿਹੜੇ ਬਿਲਕੁਲ ਸੈਟਲ ਆ, ਸਾਰਾ ਕੁਝ ਇੱਥੇ ਬਣਿਆ, ਉਹ ਬੈਠ ਕੇ ਵੀ ਉਹਨਾਂ ਨੂੰ ਬੈਠਿਆਂ ਨੂੰ ਪੈਸੇ ਆਉਂਦੇ ਆ ਨਾ।
ਜ਼ਰੂਰੀ।
ਕਈਆਂ ਨੇ ਘਰ ਬਾਰ ਕਿੰਨੇ ਖਰੀਦੇ ਹੋਏ ਆ, ਪਰ ਫੇਰ ਵੀ ਜਾਂਦੇ ਨਹੀਂ।
ਪਰ ਉਹ ਜਾਂਦੇ ਨਹੀਂ। ਕਈਆਂ ਦੀ ਸਿਚੁਏਸ਼ਨ ਖਰਾਬ ਸੀ ਤਾਂ ਉਹਨਾਂ ਨੇ ਮੁਲਕ ਛੱਡਿਆ, ਹਨਾ? ਤੇ ਕਈਆਂ ਦਾ ਕੋਲ ਜ਼ਮੀਨਾਂ ਜਾਇਦਾਦਾਂ ਸਭ ਕੁਝ ਸੀ ਤਾਂ ਵੀ ਛੱਡ ਕੇ ਆ ਗਏ।
ਹਾਂ
ਜਿਨ੍ਹਾਂ ਦੇ ਹਾਲਾਤ ਖਰਾਬ ਸੀ ਉਹ ਆਏ, ਠੀਕ ਆ, ਆਪਣੇ ਘਰ ਦੇ ਹਾਲਾਤ ਸੁਧਾਰਨੇ ਆ, ਕਿਸੇ ਨਾਲ ਸ਼ਿਕਵਾ ਨਹੀਂ।
ਹੂੰ
ਪਰ ਜਿਨ੍ਹਾਂ ਕੋ ਉੱਥੇ ਜ਼ਮੀਨਾਂ ਵੀ ਖੁੱਲੀਆਂ ਆ, ਸਭ ਕੁਝ ਹੈਗਾ, ਜੇ ਉਹਨਾਂ ਚੋਂ ਇੱਕ ਅੱਧਾ ਜੀ ਮੁੜ ਸਕਦਾ ਤਾਂ ਮੁੜਨਾ ਚਾਹੀਦਾ ਆ, ਹਨਾ?
ਹਾਂ, ਆਹੋ, ਉਹਨਾਂ ਚੋਂ ਚਲੋ ਜਿਹਨਾਂ ਦੇ ਨਹੀਂ ਵੀ ਸੀਗਾ, ਅੱਜ ਜਿਹਨਾਂ ਦੇ ਇੱਥੇ ਮੰਨ ਲਓ ਕਿਸੇ ਦੇ ਕੋਲ 2-4 ਘਰ ਹੈਗੇ ਆ, ਉਹਨਾਂ ਨੂੰ ਤਨਖਾਹ ਤਾਂ ਬੈਠੇ ਨੂੰ ਆਉਣ ਦੀ ਆ, ਹਨਾ, ਉਹ ਤਾਂ ਰਹਿ ਹੀ ਸਕਦੇ ਆ।
ਹਾਂ, ਤਾਂ ਉਹ ਰਹਿ ਸਕਦੇ ਉੱਥੇ। ਅਸੀਂ ਸਲਾਹ ਨਹੀਂ ਦਿੰਦੇ, ਅਸੀਂ ਵੀ ਮੁੜਾਂਗੇ।
ਸਲਾਹ ਨਹੀਂ ਦਿੰਦੇ, ਉਦਾਂ ਗੱਲ ਕਰਦੇ ਆ, ਸਲਾਹ ਥੋੜੀ ਇਹਦੇ ਵਿੱਚ, ਉਹ ਵੈਸੇ ਗੱਲ ਕਰਦੇ ਆ ਵੀ ਹਾਂ ਵੀ ਬੰਦੇ ਨੂੰ।
ਨਹੀਂ ਨਹੀਂ, ਵੈਸੇ ਗੱਲ ਕਰਦੇ, ਕਿਉਂਕਿ ਗੱਲਾਂ ਚੋਂ ਗੱਲ ਫੜ ਲੈਂਦੇ ਲੋਕ ਵੀ ਹਾਂ ਤੁਸੀਂ ਇੱਥੇ ਬੈਠੇ, ਤੁਸੀਂ ਲੋਕਾਂ ਨੂੰ ਭਾਸ਼ਣ ਦਿੰਦੇ ਆ।
ਹੂੰ ਹਾਂ, ਆਹੀ
ਸਾਡੇ ਤੇ ਵਾਹਿਗੁਰੂ ਕਿਰਪਾ ਕਰੂਗਾ ਤੇ ਜਲਦੀ ਹੀ ਜਾਵਾਂਗੇ ਅਸੀਂ। ਤੇ ਕਿੰਨੇ ਰੱਬ ਸਾਨੂੰ ਇੰਨੇ ਜੋਗਾ ਬਣਾ ਦੇਵੇ ਵੀ ਅਸੀਂ ਉੱਥੇ ਜਾ ਕੇ ਰਹਿਣ ਜੋਗੇ ਹੋ ਜਾਈਏ।
ਹਾਂ
ਇਸ ਵਾਹਿਗੁਰੂ ਅੱਗੇ ਇਹੀ ਅਰਦਾਸ ਆ ਕਿ ਪ੍ਰਮਾਤਮਾ ਇੰਨੇ ਜੋਗੇ ਕਰ ਦੇ ਕਿ ਛੇਤੀ ਮੁੜੀਏ ਪਿੱਛੇ ਨੂੰ, ਹਨਾ?
ਹਾਂ, ਵਾਹਿਗੁਰੂ ਨਾਲ ਹੀ ਆ, ਵਾਹਿਗੁਰੂ ਕਰੂਗਾ, ਬਾਬਾ ਦੀਪ ਸਿੰਘ ਕਰੂਗਾ ਕਿਰਪਾ।
ਹਾਂ, ਬਸ ਪ੍ਰਮਾਤਮਾ ਸਾਡੇ ਤੇ ਮਿਹਰ ਕਰੇ, ਜਲਦੀ ਜਾਵਾਂਗੇ। ਹਾਂ ਹਾਂ, ਬਸ ਬਹੁਤ ਕੁਝ ਦਿੱਤਾ ਉਹਨਾਂ ਨੇ ਤੇ ਬਹੁਤ ਕੁਝ ਦੇਣਾ ਆ।
ਚਲੋ ਸ਼ਾਬਾਸ਼, ਕਰੋ ਕੰਮ ਫਿਰ ਤਗੜੇ ਹੋ ਕੇ।
ਧੰਨਵਾਦੀ ਆ ਹਮੇਸ਼ਾ ਤਾਂ ਹਮੇਸ਼ਾ ਹੀ ਰਵਾਂਗੇ।